ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion hour ਤੇ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਜੀ ਕੋਡ ਸੈੱਟ। ਕੋਡ ਸੈੱਟ ਦੇ ਵਿੱਚ ਦੇਖੋ ਤੁਸੀਂ, ਪਹਿਲਾ ਰੈੱਡ ਕਲਰ ਦੇ ਵਿੱਚ, ਇਹ ਦੇਖੋ ਇਸ ਤਰ੍ਹਾਂ ਜਿਹੜਾ ਆ ਗੋਲ ਘੇਰੇ ਵਾਲਾ ਰਹੇਗਾ ਸ਼ਰਟ, ਔਰ ਸ਼ਰਟ ਦੇ ਉੱਪਰ ਤੁਸੀਂ ਦੇਖੋ ਕਿੰਨੀ ਸੋਹਣੀ ਵਾਈਟ ਕਲਰ ਦੀ ਜਿਹੜੀ ਹੈ ਲੈਸ ਲੱਗੀ ਹੋਈ ਹੈ। ਇਸ ਤਰ੍ਹਾਂ ਰਹਿਣਗੀਆਂ ਜੀ ਬਾਜੂ। ਬਾਜੂ ਦੇ ਉੱਪਰ ਤੁਸੀਂ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ ਔਰ ਸਾਰਾ ਜੀ ਇਹ ਥ੍ਰੈਡ ਵਰਕ ਹੈ। ਇਹ ਦੇਖੋ ਕਿੰਨੇ ਸੋਹਣੇ ਜਿਹੜੇ ਫੈਂਸੀ ਜਿਹੜੇ ਹੈ ਬਟਨ ਲੱਗੇ ਹੋਏ ਆ। ਇਹ ਦੇਖੋ ਇਸ ਤਰ੍ਹਾਂ ਦੀ ਰਹੇਗੀ ਬਾਜੂ, ਇੱਦਾਂ ਡਿਜ਼ਾਈਨ ਰਹੇਗਾ ਬਾਜੂ ਦਾ। ਔਰ ਜਿਹੜੀਆਂ ਹੈ ਬਾਜੂ ਦੇ ਉੱਪਰ ਵੀ ਸੇਮ ਜਿਹੜੀ ਹੈ ਘੇਰੇ ਦੇ ਨਾਲ ਦੀ ਲੈਸ ਲੱਗੀ ਹੋਈ ਹੈ। ਇਹ ਦੇਖੋ ਗੋਲ ਘੇਰੇ ਵਾਲਾ ਹੈ ਜੀ ਇਹ ਕੋਡ ਸੈੱਟ, ਕਾਲਰ ਵਾਲਾ ਹੈ। ਇਹ ਇਸ ਤਰ੍ਹਾਂ ਰਹੇਗੀ ਜੀ, ਜਿਹੜੀ ਪਲੇਨ ਬੈਕ ਰਹੇਗੀ। ਜਿਹੜਾ ਫਰੰਟ ਹੈ, ਫਰੰਟ ਦੇ ਉੱਪਰ ਹੀ ਜਿਹੜੀ ਹੈ ਘੇਰੇ ਦੇ ਲੈਸ ਲੱਗੀ ਹੋਈ ਹੈ, ਪਿਛਲੀ ਸਾਈਡ ਨਹੀਂ ਲੱਗੀ ਹੋਈ। ਇਹ ਦੇਖੋ ਇਸ ਤਰ੍ਹਾਂ ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨ ਦੇ ਵਿੱਚ ਹੈ ਜੀ ਇਹ ਕੋਡ ਸੈੱਟ। ਔਰ ਜੋ ਜਿਹੜਾ ਇਹਦਾ ਫੈਬਰਿਕ ਹੈ ਉਹ ਰਿਓਨ ਦੇ ਵਿੱਚ ਰਹੇਗਾ। ਇਸ ਤਰ੍ਹਾਂ ਦਾ ਰਹੇਗਾ ਜੀ ਨਾਲ ਪਲਾਜ਼ੋ। ਪਲਾਜ਼ੋ ਦੇ ਉੱਪਰ ਵੀ ਤੁਸੀਂ ਦੇਖੋ ਲੈਸ ਲੱਗੀ ਹੋਈ ਹੈ, ਸੇਮ ਲੈਸ ਲੱਗੀ ਹੋਈ ਹੈ ਜਿਸ ਤਰ੍ਹਾਂ ਦੀ ਜਿਹੜੀ ਹੈ ਟੌਪ ਦੇ ਉੱਪਰ ਹੈ। ਇਹ ਦੇਖੋ ਬਹੁਤ ਹੀ ਪਿਆਰੇ ਜਿਹੇ ਸ਼ੇਡ ਦੇ ਵਿੱਚ ਵਿੱਚ ਹੈ ਰੈੱਡ ਕਲਰ ਦੇ ਵਿੱਚ। ਔਰ ਤੁਸੀਂ ਇਹ ਦੇਖੋ ਜਿਹੜਾ ਪਲਾਜ਼ੋ ਹੈ, ਪਲਾਜ਼ੋ ਦੇ ਵਿੱਚ ਵੀ ਦੇਖੋ ਤੁਸੀਂ ਮਿਆਨੀ ਪਈ ਹੋਈ ਹੈ, ਪ੍ਰੋਪਰ ਜਿਹੜੀ ਇਹਦੀ ਲੈਂਥ ਹੈ। ਇਸ ਦੇ ਨਾਲ ਹੀ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਜੀ ਅਗਲਾ ਸ਼ੇਡ। ਅਗਲਾ ਤੁਸੀਂ ਦੇਖੋ ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ, ਕਰੀਮੀ ਜਿਹਾ ਸ਼ੇਡ। ਇਹ ਦੇਖੋ ਕਰੀਮੀ ਕਰੀਮੀ ਗੋਲਡਨ ਜਿਹੀ ਸ਼ੇਡ ਦੇ ਵਿੱਚ ਹੈ ਜੀ ਇਹ। ਇਹ ਦੇਖੋ ਇਹਦੇ ਉੱਪਰ ਵੀ ਜਿਹੜੀ ਹੈ ਸੇਮ ਲੈਸ ਲੱਗੀ ਹੋਈ ਹੈ। ਡਿਜ਼ਾਈਨ ਤੁਸੀਂ ਦੇਖੋ ਸੇਮ ਹੈ ਬਾਹਾਂ ਦੇ ਉੱਪਰ। ਇਹ ਦੇਖੋ ਸਾਰਾ ਥ੍ਰੈਡ ਵਰਕ ਕੀਤਾ ਹੋਇਆ ਆ, ਸਾਰਾ ਗੋਲ ਘੇਰੇ ਦਾ ਰਹੇਗਾ ਜੀ ਇਹ ਟੌਪ। ਟੌਪ ਦੇ ਉੱਪਰ ਤੁਸੀਂ ਦੇਖੋ ਸਾਰੇ ਦੇ ਉੱਪਰ ਲੈਸ ਲੱਗੀ ਹੋਈ ਹੈ, ਫੈਂਸੀ ਜਿਹੜੇ ਹੈ ਬਟਨ ਲੱਗੇ ਹੋਏ ਆ, ਕਾਲਰ ਵਾਲਾ ਰਹੇਗਾ ਇਹ। ਦੇਖੋ ਇਸ ਤਰ੍ਹਾਂ ਕੁੜੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਟ੍ਰੈਂਡ ਹੈ ਜੀ ਕੋਡ ਸੈੱਟ ਦਾ, ਬਹੁਤ ਹੀ ਜ਼ਿਆਦਾ ਸੋਹਣਾ ਵੀ ਲੱਗਦਾ ਹੈ ਪਾਇਆ ਹੋਇਆ। ਇਹ ਰਹੇਗਾ ਜੀ ਨਾਲ ਇਹਦੇ ਪਲਾਜ਼ੋ। ਪਲਾਜ਼ੋ ਦੇ ਉੱਪਰ ਵੀ ਸੇਮ ਲੈਸ ਲੱਗੀ ਹੋਈ ਹੈ। ਔਰ ਸਭ ਤੋਂ ਵਧੀਆ ਗੱਲ ਇਹ ਹੈ ਜੀ ਜਿਹੜਾ ਪਲਾਜ਼ੋ ਹੈ, ਪਲਾਜ਼ੋ ਦੇ ਵਿੱਚ ਜਿਹੜੀ ਹੈ ਮਿਆਨੀ ਵਾਲੇ ਪਲਾਜ਼ੋ ਰਹਿਣਗੇ।
ਦੇਖੋ, ਇਸ ਦੇ ਨਾਲ ਹੀ ਤੁਹਾਨੂੰ ਅਸੀਂ ਅੱਗੇ ਗ੍ਰੀਨ ਸ਼ੇਡ ਦੇ ਵਿੱਚ ਦਿਖਾ ਰਹੇ ਹਾਂ। ਇਹ ਜਿਹੜਾ ਹੈ ਜੀ ਗ੍ਰੀਨ ਗ੍ਰੀਨ ਸ਼ੇਡ ਹੈ, ਮੂੰਗੀਆ ਜਿਹੀ ਸ਼ੇਡ। ਥੋੜ੍ਹੀ ਲਾਈਟ ਦੀ ਪ੍ਰੋਬਲਮ ਹੋਣ ਕਰਕੇ ਜਿਹੜਾ ਕਲਰ ਹੈ ਥੋੜ੍ਹਾ ਇਸ ਤਰ੍ਹਾਂ ਆਉਂਦਾ ਹੈ ਜਿੱਦਾਂ ਸੀ ਗ੍ਰੀਨ ਹੈ, ਇਸ ਤਰ੍ਹਾਂ ਦਾ ਆ ਰਿਹਾ ਹੈ। ਇਹਦੇ ਉੱਪਰ ਵੀ ਦੇਖੋ ਤੁਸੀਂ, ਘੇਰੇ ਦੇ ਉੱਪਰ ਲੈਸ ਲੱਗੀ ਹੋਈ ਹੈ, ਗੋਲ ਘੇਰੇ ਦਾ ਹੈ ਜੀ ਇਹ ਟੌਪ ਜਿਹੜਾ। ਇਸ ਤਰ੍ਹਾਂ ਦਾ ਰਹੇਗਾ ਜੀ ਇਹਦਾ ਬਾਹਾਂ ਦੇ ਉੱਪਰ ਡਿਜ਼ਾਈਨ। ਬਾਹਾਂ ਦੇ ਉੱਪਰ ਵੀ ਜਿਹੜੀ ਹੈ ਪ੍ਰੋਪਰ ਲੈਸ ਲੱਗੀ ਹੋਈ ਹੈ, ਫੈਂਸੀ ਬਟਨ ਲੱਗੇ ਹੋਏ ਆ, ਕਾਲਰ ਵਾਲਾ ਰਹੇਗਾ। ਡਿਜ਼ਾਈਨ ਬਹੁਤ ਹੀ ਪਿਆਰਾ ਹੈ। ਸਕਰੀਨ ਦੇ ਉੱਪਰ ਜੀ ਸਾਡਾ ਨੰਬਰ ਵੀ ਲਗਾਤਾਰ ਚੱਲ ਰਿਹਾ ਹੈ। ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ ਸਾਡੇ WhatsApp number ਤੇ ਮੈਸੇਜ ਕਰ ਸਕਦੇ ਹੋ। ਇਸ ਦੇ ਨਾਲ ਵੀ ਰਹੇਗਾ ਜੀ ਪਲਾਜ਼ੋ। ਪਲਾਜ਼ੋ ਦੇ ਉੱਪਰ ਵੀ ਸੇਮ ਜਿਹੜੀ ਹੈ ਲੈਸ ਲੱਗੀ ਹੋਈ ਹੈ ਜਿਸ ਤਰ੍ਹਾਂ ਦੀ ਟੌਪ ਤੇ ਹੈ। ਇਹ ਬਹੁਤ ਹੀ ਪਿਆਰੇ ਜਿਹੇ ਕੋਟ ਸੈੱਟ ਨੇ। ਇਸ ਦੇ ਨਾਲ ਹੀ ਅਸੀਂ ਤੁਹਾਨੂੰ ਅਗਲਾ ਦਿਖਾਉਂਦੇ ਹਾਂ ਲਾਸਟ ਬਲੈਕ ਸ਼ੇਡ ਦੇ ਵਿੱਚ। ਉਹ ਜੀ ਅਸੀਂ ਤੁਹਾਨੂੰ ਡੰਮੀ ਤੇ ਲਗਾ ਕੇ ਦਿਖਾ ਰਹੇ ਹਾਂ। ਇਹ ਦੇਖੋ, ਇਸ ਤਰ੍ਹਾਂ ਦਾ ਰਹੇਗਾ ਕੋਟ ਸੈੱਟ, ਬਹੁਤ ਹੀ ਪਿਆਰੇ ਪਿਆਰੇ ਜਿਹੇ ਸ਼ੇਡ। ਸਾਡੀ ਸ਼ਾਪ ਦਾ ਨਾਮ ਹੈ ਜੀ A S P cloth store, ਜੋ ਦਸੂਹਾ ਤੋਂ ਸੰਸਾਰਪੁਰ ਰੋਡ ਉੱਪਰ ਹੈ। ਇਹ ਦੇਖੋ, ਇਸ ਤਰ੍ਹਾਂ ਦਾ ਰਹੇਗਾ ਜੀ ਡਿਜ਼ਾਈਨ। ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਨੇ ਕੋਟ ਸੈੱਟ ਦੇ ਵਿੱਚ ਵੀ। ਇਹ ਅਸੀਂ ਤੁਹਾਨੂੰ ਫੈਂਸੀ ਕੋਟ ਸੈੱਟ ਦਿਖਾ ਰਹੇ ਹਾਂ ਬਲੈਕ ਸ਼ੇਡ ਦੇ ਵਿੱਚ, ਪੂਰਾ ਡੰਮੀ ਦੇ ਉੱਪਰ ਲਗਾ ਕੇ। ਇਹ ਦੇਖੋ, ਇਸ ਤਰ੍ਹਾਂ ਦਾ ਰਹੇਗਾ। ਬਿਲਕੁਲ ਬਹੁਤ ਹੀ ਜ਼ਿਆਦਾ ਸੌਫਟ ਔਰ ਮੁਲਾਇਮ ਕੱਪੜਾ ਹੈ। ਇਹ ਪਿਆਰੇ ਪਿਆਰੇ ਕੋਟ ਸੈੱਟ ਜਿਹੜੇ ਤੁਹਾਨੂੰ ਸਿਰਫ ਸਾਡੀ ਸ਼ਾਪ ਤੋਂ ਸਾਢੇ ਚਾਰ ਸੌ ਦੇ ਮਿਲਣਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।